ਵਾਹਿਗੁਰੂ ਜੀ। ਸਵਈਆ। ਬੋਲ ਦਿਜੋਤਮ ਬੇਦਨ ਕੀ ਬਿਦ, ਜੈਸ ਕਹੀ ਤੈਸ ਵਿਆਹ ਰਚਾਇਓ। ਸਤ ਭਾਮਨ ਕੋ ਕਬ ਸਿਆਮ ਭਨੈ, ਜਿਹ ਕੋ ਸਭ ਲੋਗਨ ਮੈਂ ਜਸ ਛਾਇਓ। ਪਾਵਤ ਹੈ ਉਪਮਾ ਲక్ష్ਮੀ ਕੀ, ਨਾ ਤਾਂ ਸਮ ਯੋ ਕਹਿਬੋ ਬਨ ਆਇਓ। ਤਾਹੀ ਕੇ ਵਿਆਹਨ ਕਾਜ ਸੋ ਦੈ ਮਨ, ਮਾਨ ਭਲਾ ਘਨ ਸਿਆਮ ਬੁਲਾਇਓ। ਸਵਈਆ। ਬੋਲ ਦਿਜੋਤਮ ਬੇਦਨ ਕੀ ਬਿਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਰਾਜਿਤ ਜਦੋਂ ਕੈਰਮਾਨ ਇਹਨਾਂ ਨੇ ਕੁੱਟਿਆ ਨਾ, ਜਾਦੂਆਂ ਨੇ ਖੂਹ 'ਚ ਸੁੱਟਤਾ ਸੀ, ਫਿਰ ਕ੍ਰਿਸ਼ਨ ਜੀ ਨੇ ਆ ਕੇ ਮਣੀ ਇਹਨੂੰ ਦਿੱਤੀ। ਉਹ ਬਹੁਤ ਸ਼ਰਮਿੰਦਾ ਹੋਣ ਤੋਂ ਕਿਹਾ ਵੀ ਕ੍ਰਿਸ਼ਨ ਦੀ ਪ੍ਰਸੰਨਤਾ ਮੈਂ ਲਵਾਂ, ਬੈਰ ਪੈ ਗਿਆ, ਆਪਦੀ ਲੜਕੀ ਦਾਨ ਦਿਆ ਕਰ ਚਾਹੁੰਦਾ। ਸਤਭਾਮਾ ਸੀ, ਲక్ష్ਮੀ ਦੇ ਰੂਪ 'ਚ ਬੜੀ ਸੁੰਦਰ, ਉਹ ਕ੍ਰਿਸ਼ਨ ਨੂੰ ਵਿਆਹੁਣ ਲੱਗਾ ਹੈ। ਉਹਦਾ ਪ੍ਰਸੰਗ ਸੁਣੋ।
ਸਵਈਆ। ਬੋਲ ਦਿਜੋਤਮ ਬੇਦਨ ਕੀ ਬਿਦ,
ਜਿਹੜੇ ਬ੍ਰਾਹਮਣ ਉੱਤਮ ਸੀ ਇਹਨਾਂ ਨੂੰ ਬੁਲਾਇਆ ਵੇਦ ਦੀ ਵਿਧੀ ਅਨੁਸਾਰ।
ਜੈਸ ਕਹੀ ਤੈਸ ਵਿਆਹ ਰਚਾਇਓ।
ਆਹ ਕਥਨ ਮੈਂ ਪੜ੍ਹਨਾ ਸੀ ਨਾ ਪਹਿਲਾਂ।
ਇਹ ਦਸਮ ਸਕੰਦ ਪੁਰਾਣੇ ਬਚਿੱਤਰ ਨਾਟਕ ਕੇ ਕ੍ਰਿਸ਼ਨ ਅਵਤਾਰੇ ਸਤਰਾਜਿਤ ਕੀ ਦੋਹਤਾ ਕੋ ਵਿਆਹ ਕਥਨੰ।
ਬਸ ਅੱਜ ਇਹ ਤਾਂ ਪਿਛਲੇ।
ਸਵਈਆ। ਬੋਲ ਦਿਜੋਤਮ ਬੇਦਨ ਕੀ ਬਿਦ,
ਬ੍ਰਾਹਮਣ ਸ਼੍ਰੇਸ਼ਟ ਬੁਲਾ ਲਏ ਵੇਦਾਂ ਦੀ ਵਿਧੀ ਅਨੁਸਾਰ।
ਜੈਸ ਕਹੀ ਤੈਸ ਵਿਆਹ ਰਚਾਇਓ।
ਜਿਸ ਤਰ੍ਹਾਂ ਕਿਹਾ ਉਹਨਾਂ ਨੇ ਵਿਆਹ ਰਚਾਉਣਾ ਕੀਤਾ।
ਸਤ ਭਾਮਨ ਕੋ ਕਬ ਸਿਆਮ ਭਨੈ,
ਸਤ ਭਾਮਾ ਜਿਹੜੀ ਸੀ ਕਲਗੀਧਰ ਦੀ ਕਹਿੰਦੇ ਆ,
ਜਿਹ ਕੋ ਸਭ ਲੋਗਨ ਮੈਂ ਜਸ ਛਾਇਓ।
ਜਿਹਦੇ ਸੁੰਦਰਤਾ ਦਾ ਸਾਰੇ ਲੋਕਾਂ ਜਸ ਫੈਲਿਆ ਹੋਇਆ ਸੀ।
ਪਾਵਤ ਹੈ ਉਪਮਾ ਲక్ష్ਮੀ ਕੀ,
ਲక్ష్ਮੀ ਦੀ ਉਪਮਾ ਪਾਉਂਦੀ ਹੈ, ਮਾਨੋ ਵਿਸ਼ਨੂੰ ਦੀ ਲక్ష్ਮੀ ਸੀ ਇਹ।
ਨਾ ਤਾਂ ਸਮ ਯੋ ਕਹਿਬੋ ਬਨ ਆਇਓ।
ਇਹਦੇ ਵਰਗੀ ਹੋਰ ਨਹੀਂ ਕੋਈ ਕਹਿਣਾ ਬਣਿਆ ਉਹਦੀ, ਕਿ ਸੁੰਦਰ।
ਤਾਹੀ ਕੇ ਵਿਆਹਨ ਕਾਜ ਸੋ ਦੈ ਮਨ,
ਉਹਨਾਂ ਦੇ ਵਿਆਹ ਦੇ ਕਾਰਜ ਵਾਸਤੇ ਮਣੀ ਵੀ ਦੇ ਦਿਆਂ ਮੈਂ ਦਾਜ ਵਿੱਚ ਤੇ ਵਿਆਹ ਦਿਆਂ।
ਮਾਨ ਭਲਾ ਘਨ ਸਿਆਮ ਬੁਲਾਇਓ।
ਇਉਂ ਮਾਣ ਆਦਰ ਦੇ ਨਾਲ ਕ੍ਰਿਸ਼ਨ ਜੀ ਨੂੰ ਮਨਾਉਣਾ ਕੀਤਾ, ਬੁਲਾਇਆ ਇਹਨਾਂ।
ਸ੍ਰੀ ਬਿਰਜਨਾਥ ਸੁਨੇ ਬਤੀਆ,
ਜਦੋਂ ਕ੍ਰਿਸ਼ਨ ਜੀ ਨੇ ਗੱਲ ਸੁਣੀ,
ਸਭ ਸਾਜ ਜਨੇਤ ਤਾਂ ਕੋ ਸਿਧਾਏ।
ਸੋਹਣੀ ਜਨੇਤ ਸਜਾ ਕੇ ਚੱਲ ਪਿਆ।
ਆਵਤ ਸੋ ਸੁਣ ਕੈ ਪ੍ਰਭ ਕੋ,
ਆਉਂਦੇ ਹੋਏ ਸੁਣ ਕੇ ਕ੍ਰਿਸ਼ਨ ਜੀ ਨੂੰ
ਸਭ ਆਗੇ ਹੀ ਤੇ ਮਿਲਬੇ ਹੀ ਕੋ ਧਾਏ।
ਸਾਰੇ ਅੱਗੇ ਮਿਲਣ ਵਾਸਤੇ ਧਾਵਾ ਕਰਕੇ ਆਏ।
ਆਦਰ ਸੰਗ ਲਵਾਏ ਕੈ ਜਾਏ,
ਲਵਾਏ ਕੇ ਲੈ ਕੇ ਨਾਲ ਆਦਰ ਦੇ ਜਾ ਕੇ
ਵਿਆਹ ਕੀਓ ਦਿਜ ਦਾਨ ਦਿਵਾਏ।
ਬ੍ਰਾਹਮਣਾਂ ਦਾਨ ਦਿੱਤਾ, ਵਿਆਹ ਕੀਤਾ ਸਤਭਾਮਾ ਦਾ।
ਐਸੇ ਵਿਆਹ ਪ੍ਰਭੂ ਸੁਖ ਪਾਏ,
ਇਹ ਵਿਆਹ ਕੇ ਕ੍ਰਿਸ਼ਨ ਜੀ ਨੂੰ ਬੜਾ ਸੁੱਖ ਪਾਇਆ,
ਤ੍ਰਿਆ ਸੰਗ ਲੈ ਕਰ ਧਾਮਹਿ ਆਏ।
ਆਪਣੇ ਘਰ ਚ ਲਿਆਏ ਸਤਭਾਮਾ ਦੇ ਤਾਈਂ।
ਇਤ ਵਿਆਹ ਸੰਪੂਰਨ ਹੋਤ ਭਇਓ, ਲਛਿਆ ਗ੍ਰਹਿ ਪ੍ਰਸੰਗ ਸਵਈਆ।
ਹੁਣ ਇਹ ਵਿਆਹ ਸੰਪੂਰਨ ਹੋ ਗਿਆ। ਜਿਵੇਂ ਲਾਖ ਦੇ ਘਰ ਚ ਪਾਂਡਵਾਂ ਨੂੰ ਅੱਗ ਲਾਉਣੀ ਚਾਹੀਦੀ ਧ੍ਰਿਤਰਾਸ਼ਟਰ ਨੂੰ, ਉਹ ਪ੍ਰਸੰਗ ਹੈ, ਸੁਣੋ।
ਕਹੀ ਲੋ ਐਸੇ ਸੁਨੀ ਬਤੀਆ,
ਇਹਨੇ ਗੱਲ ਨੂੰ ਸੁਣੀ ਇਹ ਕ੍ਰਿਸ਼ਨ ਜੀ ਨੇ ਗੱਲ।
ਲਛੀਆ ਗ੍ਰਹਿ ਮੈਂ ਸੁਤ ਪੰਡ ਕੇ ਆਏ।
ਪਾਂਡਵਾਂ ਦੇ ਪੁੱਤ ਲਾਖ ਦੇ ਘਰ 'ਚ ਲਿਆਂਦੇ ਗਏ ਉੱਥੇ ਸਾੜਨ ਵਾਸਤੇ ਦੁਰਯੋਧਨ ਤੇ ਧ੍ਰਿਸ਼ਟਾਤਨ।
ਗਾਏ ਸਮੇਤ ਸਭੋ ਮਿਲ ਕੌਰਨ,
ਸਾਰੀਆਂ ਹੀ
ਗਾਏ ਸਮੇਤ ਸਭੋ ਮਿਲ ਕੌਰਨ,
ਕਵੀਆਂ ਕੌਰਾਂ ਨੇ ਮਿਲ ਕੇ ਕੈਰਵਾਂ ਸਾਰਿਆਂ ਗਊਆਂ ਦੇ ਸਮੇਤ
ਚਿਤ ਬਿਖੈ ਕਰਨਾ ਨਾ ਬਸਾਏ।
ਕਿਰਪਾ ਨਹੀਂ ਵਸਾਉਣੇ ਕੀਤੀ ਹੈ ਸਾਰਿਆਂ ਤੇ।
ਐਸੇ ਵਿਚਾਰ ਕੀਓ ਚਿਤ ਮੈਂ,
ਜਦੋਂ ਕ੍ਰਿਸ਼ਨ ਜੀ ਨੇ ਵਿਚਾਰ ਕੀਤੀ
ਸੋ ਤਹਾਂ ਕੋ ਚਲੈ ਸਭ ਬਿਸਨ ਬੁਲਾਏ, ਸੋ ਤਹਾਂ ਕੋ ਚਲੈ ਸਭ ਬਿਸਨ ਬੁਲਾਏ।
ਉਸ ਵੇਲੇ ਵਿਸ਼ਨੂੰ ਕ੍ਰਿਸ਼ਨ ਜੀ ਨੂੰ ਬੁਲਾਇਆ, ਸਾਰੇ ਉੱਥੇ ਚੱਲੀ ਗਏ।
ਐਸੇ ਵਿਚਾਰ ਸੋ ਸਾਜ ਕੇ ਸਿੰਦਨ,
ਇਉਂ ਵਿਚਾਰ ਕੇ ਕ੍ਰਿਸ਼ਨ ਜੀ ਰਥ ਸਜਾ ਕੇ
ਸ੍ਰੀ ਬਿਰਜਨਾਥ ਤਹਾਂ ਕੋ ਸਿਧਾਏ।
ਕ੍ਰਿਸ਼ਨ ਜੀ ਆਏ ਲਾਖ ਦੇ ਘਰ ਵਿੱਚ ਜਿੱਥੇ ਸਾੜਨਾ ਚਾਹੁੰਦੇ ਸੀ ਪਾਂਡਵਾਂ ਨੂੰ।
ਸਵਈਆ ਕਾਨ ਚਲੇ ਉਤ ਕਉ ਜਬ ਹੀ, ਬਰਮਾ ਕਿਰਤ ਤੋ ਇਤ ਮੰਤਰ ਵਿਚਾਰਿਓ।
ਕ੍ਰਿਸ਼ਨ ਜੀ ਜਦੋਂ ਉਧਰ ਨੂੰ ਚੱਲ ਪਏ, ਬਰਮਾ ਕੀਰਤਨ ਨੇ ਸਲਾਹ ਕੀਤੀ,
ਲਾਇ ਅਕਰੂਰ ਕਉ ਆਪਣੇ ਸੰਗ,
ਅਕਰੂਰ ਚਾਚਾ ਸੀ ਨਾਲ ਲੈ ਲਿਆ।
ਕਹਿਓ ਅਰੇ ਕਾਨ ਕਹੂੰ ਕਉ ਪਧਾਰਿਓ।
ਕਹਿੰਦੇ ਉਹ ਕ੍ਰਿਸ਼ਨ ਤਾਂ ਕਿਤੇ ਚਲਿਆ ਗਿਆ, ਆਪਾਂ ਮਣੀ ਖੋਲ ਗਏ ਇੱਥੋਂ,
ਛੀਨ ਲੈ ਜਾਂ ਤੇ ਅਰੇ ਮਿਲ ਕੈ ਮਨ,
ਮਣੀ ਖੋਲ ਗਏ ਰੇ ਭਾਈ।
ਐਸੇ ਵਿਚਾਰ ਕੀਓ ਤਿਹ ਮਾਰਿਓ।
ਇਉਂ ਵਿਚਾਰ ਕੇ ਉਹਨੂੰ ਮਾਰਤਾ ਸਤਰਾਜਿਤ ਨੂੰ।
ਲੈ ਬਰਮਾ ਕਿਰਤ ਵਾ ਬਧ ਕੈ ਮਨ,
ਬਰਮਾ ਕਿਰਤ ਨੇ ਉਹਨੂੰ ਮਾਰਤਾ ਸਤਰਾਜਿਤ ਨੂੰ ਤੇ ਮਣੀ ਲੈ ਲਈ,
ਆਪਣੇ ਧਾਮ ਕੀ ਔਰ ਸਿਧਾਰਿਓ।
ਆਪਦੇ ਘਰ ਵੱਲ ਨੂੰ ਤੁਰ ਗਿਆ।
ਚੌਪਈ ਸਤ ਭੰਨਾ ਵੀ ਸੰਗ ਚਲਾਇਓ,
ਸਤ ਧੰਨਾ ਨਾਲ ਸੀ ਤੁਰ ਪਿਆ ਇਹਦੇ ਹੋਰ।
ਜਬ ਸਤਰਾਜਿਤ ਕੋ ਤਿਨ ਕਹਾਇਓ।
ਜਦੋਂ ਸਤਰਾਜਿਤ ਨੇ ਮਾਰਤਾ ਮਣੀ ਪਿੱਛੇ,
ਇਹ ਤਿਨ ਬਧ ਕੈ ਢੇਰ ਨਿਆਏ,
ਇਹ ਆਪਦੇ ਡੇਰਿਆਂ 'ਚ ਹੀ ਆਏ ਸੀ।
ਉਤੈ ਸੰਦੇਸ਼ ਸਿਆਮ ਸੁਨ ਪਾਏ।
ਉਹ ਤੇ ਕ੍ਰਿਸ਼ਨ ਨੂੰ ਪਤਾ ਲੱਗਾ ਸੁਨੇਹਾ,
ਦੂਤ ਬਾਜ ਕਾਨ ਸੋ ਚੌਪਈ, ਪ੍ਰਭ ਸੋ ਦੂਤਨ ਬੈਨਿ ਉਚਾਰੇ।
ਉਹ ਦੂਤ ਨੇ ਜਾ ਕੇ ਚਿੱਠੀ ਆਏ ਨੂੰ ਬਚਨ ਕਹੇ,
ਸਤਰਾਜਿਤ ਕਿਰਤ ਬਰਮਾ ਮਾਰੇ,
ਸਤਰਾਜਿਤ ਜਿਹੜਾ ਸੀ ਕਿਰਤ ਬਰਮਾ ਨੂੰ ਮਾਰਤਾ ਹੈ,
ਮਨ ਧਨ ਛੀਨ ਤਾਹਿ ਤੇ ਲਇਓ।
ਉਹਦਾ ਮਣੀ ਰੂਪ ਧਨ ਖੋਹ ਲਿਆ ਹੈ,
ਤੋਹੇ ਤ੍ਰਿਆ ਕੋ ਅਤ ਦੁਖ ਦਇਓ।
ਤੇਰੀ ਸਤਭਾਮਾ ਨੂੰ ਬੜਾ ਦੁੱਖ ਦਿੱਤਾ ਹੈ।
ਜਬ ਜਦਪਤ ਇਹ ਬਿਧ ਸੁਨ ਪਾਇਓ, ਸ਼ੋਰ ਔਰ ਸਭ ਕਾਰਜ ਆਇਓ।
ਜਦੋਂ ਕ੍ਰਿਸ਼ਨ ਨੇ ਸੁਣ ਲਿਆ, ਸਭ ਕੁਝ ਛੱਡ ਕੇ ਇੱਥੇ ਆ ਗਿਆ।
ਹਰਿ ਆਵਨ ਕਿਰਤ ਬਰਮਾ ਜਾਨੀ,
ਜਦੋਂ ਕ੍ਰਿਸ਼ਨ ਪਤਾ ਲੱਗਾ ਬਰਮਾ ਕਿਰਤ ਨੂੰ ਵੀ ਕ੍ਰਿਸ਼ਨ ਜੀ ਆ ਗਏ ਹੈ,
ਸਤ ਧੰਨਾ ਸੋ ਬਾਤ ਬਖਾਨੀ।
ਸਤ ਧੰਨੇ ਨੂੰ ਗੱਲ ਕਹੀ,
ਅੜਿਲ ਕਹੋ ਸਤ ਧੰਨਾ ਬਾਤ ਅਬੈ ਹਮ ਕਿਆ ਕਰੈ।
ਆਪਾਂ ਹੁਣ ਕਿਵੇਂ ਕਰੀਏ ਗੱਲ ਦਾ ਸਤਧੰਨਿਆ,
ਕਹੋ ਪਰੈ ਕੈ ਜਾਏ, ਕਹੋ ਲੜ ਕੈ ਮਰੈ।
ਜਾਂ ਲੜ ਕੇ ਮਰੀਏ ਜਾਂ ਕਿਤੇ ਜਾ ਪਈਏ।
ਦੋਹੇ ਮੈਂ ਇੱਕ ਮੋਹਿ ਬਾਤ ਕਹੋ ਸਮਝਾਏ ਕੈ।
ਇਹ ਸਮਝਾ ਕੇ ਮੈਨੂੰ ਦੱਸ ਦੋਹਾਂ ਚੋਂ ਗੱਲ ਇੱਕ,
ਹੋ ਕੋ ਉਪਾਏ ਸਿਆਮਹਿ ਮਾਰੈ ਜਾਏ ਕੈ।
ਕਿਵੇਂ ਕ੍ਰਿਸ਼ਨ ਨੂੰ ਮਾਰਨਾ ਕਰੀਏ ਜਾ ਕੇ, ਕਿਹੜੇ ਉਪਾਅ ਨਾਲ ਉਹ ਮਾਰਨਾ ਜਾ ਕੇ ਮਾਰਨਾ ਦੇਵੇ, ਕੀ ਉਪਾਅ ਨਾਲ ਬਚੀਏ।
ਕਿਰਤ ਬ੍ਰਹਮਾ ਕੀ ਬਾਤ ਸੁਣਤ ਤਿਨ ਯੋਂ ਕਹਿਓ।
ਕਿਰਤ ਬਰਮਾ ਦੀ ਗੱਲ ਸੁਣ ਕੇ ਸਤਧੰਨੇ ਨੇ ਕਿਹਾ,
ਜਦਪਤ ਬਲੀ ਪ੍ਰਚੰਡ ਹਨਿਓ ਅਰ ਜੋ ਚਾਹਿਓ।
ਜਿਨ ਭਾਈ ਕ੍ਰਿਸ਼ਨ ਬੜਾ ਬਲੀ ਹੈ, ਜੋ ਦੁਸ਼ਮਣ ਚਾਹੇ ਉਹਨੂੰ ਮਾਰਤਾ ਹੈ,
ਤਾਂ ਸੋ ਹਮ ਪੈ ਬਲ ਨ ਲਰੈ ਪੁਨ ਜਾਏ ਕੈ।
ਆਪਣੇ ਜ਼ੋਰ ਨਹੀਂ ਉਹਨੇ ਜਾ ਕੇ ਲੜਾਈ ਕਰੀ।
ਹੋ ਕੰਸ ਸੇ ਛਿਨ ਮੈਂ ਮਾਰ ਦਏ ਸੋ ਖਪਾਏ ਕੈ।
ਜਿਨ ਖਪਾ ਕੇ ਕੰਸ ਵਰਗੇ ਛਿਨ ਚ ਖਪਾ ਮਾਰਤੇ ਹੈ। ਹੋੜਲ ਦੀ ਚਾਲ ਹੈ ਭਾਈ।
ਅੜਿੱਲ ਬਤੀਆ ਸੁਣ ਤਿਨ ਕੀ ਅਕਰੂਰ ਪੈ ਆਇਓ।
ਅਕਰੂਰ ਦੇ ਕੋਲੇ ਆ ਗਿਆ ਇਹ ਬਰਮਾ ਕਿਰਤ,
ਪ੍ਰਭ ਦੁਬਿਧਾ ਕੋ ਭੇਦ ਸੋ ਤਾਹੇ ਸੁਨਾਇਓ।
ਵਿੱਚ ਤੇ ਪੁਣੇ ਦਾ ਕ੍ਰਿਸ਼ਨ ਨਾਲ ਜਿਹੜਾ ਫਰਕ ਸੀ ਉਹ ਸੁਣਾਇਆ।
ਤਿਨ ਕਹਿਓ ਅਬ ਸੁਣ ਤੇਰੋ ਇਹੀ ਉਪਾਇ ਹੈ।
ਉਹਨੇ ਅਕਰੂਰ ਨੇ ਕਿਹਾ ਤੇਰਾ ਇਹ ਉਪਾਅ ਹੈ,
ਓ ਪ੍ਰਭ ਤੇ ਬਚ ਹੈ ਸੋ ਜੋ ਪ੍ਰਾਨ ਬਚਾਏ ਹੈ।
ਜਿਹੜਾ ਪ੍ਰਾਣਾਂ ਨੂੰ ਬਚਾ ਲਿਓ ਉਹ ਕ੍ਰਿਸ਼ਨ ਤੋਂ ਬਚ ਜਾਊਗਾ।
ਸਵਈਆ ਦਇ ਮਨ ਤਾਹੇ ਉਦਾਸ ਭਇਓ।
ਮਣੀ ਦੇਤੀ ਅਕਰੂਰ ਨੂੰ, ਆਪ ਬਰਮਾ ਕਿਰਤ ਉਦਾਸ ਹੋ ਗਿਆ।
ਕਿਹ ਔਰ ਭਜੋ ਚਿਤ ਮੈਂ ਇਹ ਧਾਰਿਓ।
ਸੋਚਿਆ ਕਿਹੜੀ ਤਰਫ ਭੱਜਾਂ ਹੁਣ,
ਮੈਂ ਅਪਰਾਧ ਕੀਓ ਹਰ ਕੋ।
ਮੈਂ ਕ੍ਰਿਸ਼ਨ ਦਾ ਗੁਨਾਹ ਕੀਤਾ ਹੈ।
ਮਨ ਹੇਤ ਬਲੀ ਸਤਰਾਜਿਤ ਮਾਰਿਓ।
ਮਣੀ ਵਾਸਤੇ ਸਤਰਾਜਿਤ ਬਲ ਵਾਲੇ ਉਹਦੇ ਸਹੁਰੇ ਨੂੰ ਮਾਰਤਾ।
ਤਾਹੇ ਕੇ ਹੇਤ ਗੁੱਸਾ ਕਰ ਸਿਆਮ।
ਇਸ ਕਰਕੇ ਗੁੱਸਾ ਕਰਕੇ ਕ੍ਰਿਸ਼ਨ ਨੂੰ
ਸਭਾ ਆਪਣੋ ਪੁਰਖਤ ਸੰਭਾਰਿਓ।
ਸਾਰਾ ਆਪਦਾ ਉਦਮ ਸੰਭਾਲਿਆ ਹੈ।
ਜੋ ਰਹੇ ਹਉ ਤਉ ਮਾਰਤ ਹੈ, ਤਉ ਮਾਰਤ ਹੈ।
ਜੇ ਮੈਂ ਰਹਾਂਗਾ ਇੱਥੇ ਤਾਂ ਮਾਰੂਗਾ।
ਇਹ ਕਹਿ ਡਰ ਉੱਤਰ ਔਰ ਸਿਧਾਰਿਓ।
ਇਉਂ ਕਹਿ ਕੇ ਉੱਤਰ ਕਰਕੇ ਪਹਾੜਾਂ ਦੀ ਤਰਫ ਚਲਿਆ ਗਿਆ।
ਦੋਹਰਾ ਸਤ ਧੰਨਾ ਮਨ ਲੈ ਜਹਾਂ।
ਸਤ ਧੰਨਾ ਮਣੀ ਨੂੰ ਲੈ ਕੇ ਡਰ ਵਧਾ ਕੇ ਭੱਜ ਗਿਆ।
ਭਜ ਗਿਆ ਤਰਾਸ ਬਢਾਏ। ਸਿਅੰਤਨ ਪੈ ਚੜ ਸਿਆਮ ਜੂ।
ਕ੍ਰਿਸ਼ਨ ਜੀ ਰਸਤੇ ਚੜ੍ਹ ਕੇ ਉੱਥੇ ਜਾ ਪਹੁੰਚਿਆ ਜਿੱਥੇ ਗਏ ਸੀ।
ਤਹੇ ਹੀ ਪਹੁੰਚਿਓ ਜਾਏ। ਪਾਵ ਪਿਆਦਾ ਸਤਰ ਹੋਏ।
ਪੈਦਲ ਹੋ ਕੇ ਪਿਆਦਾ ਦੁਸ਼ਮਣ ਨੂੰ
ਭਜਿਓ ਸੋ ਤਰਾਸ ਬਢਾਏ।
ਡਰ ਵਧਾ ਕੇ ਭੱਜ ਗਿਆ ਸਤਧੰਨਾ।
ਤਬ ਜਦ ਵੀਰ ਕਿਰਪਾਨ ਸੋ ਮਾਰਿਓ ਤਾਂ ਕੋ ਜਾਏ।
ਕ੍ਰਿਸ਼ਨ ਨੇ ਕਿਰਪਾਨ ਨਾਲ ਉਸ ਸਤਧੰਨੇ ਨੂੰ ਮਾਰਤਾ ਜਾ ਕੇ।
ਖੋਜਤ ਭਇਓ ਤੇ ਮਾਰ ਕੈ।
ਜਦੋਂ ਮਾਰ ਕੇ ਭਾਰੀ ਮਣੀ ਤਾਂ ਦੇ ਜਾਂਦਾ ਅਕਰੂਰ ਨੂੰ ਬਰਮਾ ਕਿਰਤ, ਇਹਦੇ ਹੱਥ ਨਹੀਂ ਆਈ।
ਮਨ ਨਹੀਂ ਆਈ ਹਾਥ। ਮਨ ਨਹੀਂ ਆਈ ਹਾਥ ਯੂੰ।
ਜਦੋਂ ਮਨ ਹੱਥ 'ਚ ਨਾ ਆਈ,
ਕਹੀ ਹਲੀ ਕੇ ਸਾਥ।
ਬਲਭੱਦਰ ਨੂੰ ਕਹਿੰਦਾ ਹੈ,
ਸੋਈਆ ਐਸੇ ਲਖਿਓ ਮੁਸਲੀ ਮਨ ਮੈਂ।
ਉਸ ਵੇਲੇ ਬਲਭੱਦਰ ਨੇ ਉਹ ਮਨ ਜਾਣਿਆ,
ਸੋ ਪ੍ਰਭੂ ਹਮ ਤੇ ਮਨ ਆਜ ਛਪਾਈ।
ਅੱਜ ਕ੍ਰਿਸ਼ਨ ਜੀ ਨੇ ਮੇਰੇ ਕੋਲ ਮਣੀ ਛੁਪਾ ਲਈ ਹੈ। ਬਲਭੱਦਰ ਨੂੰ ਇਹ ਦੁਬਿਧਾ ਪਈ।
ਲੈ ਅਕਰੂਰ ਬਨਾਰਸ ਗਇਓ ਮਨ।
ਉਹ ਅਕਰੂਰ ਚਲਿਆ ਗਿਆ ਸੀ ਬਨਾਰਸੀ ਜੋ ਲੈ ਕੇ ਮਣੀ ਨੂੰ,
ਕਉ ਤੇਹ ਕੀ ਨਾ ਕਛੂ ਸੁਧ ਪਾਈ।
ਉਹਦੀ ਕੋਈ ਖਬਰ ਨਹੀਂ ਕਿੱਧਰ ਨੂੰ ਗਿਆ।
ਸਿਆਮ ਜੂ ਮੋ ਇਕ ਸਿੱਖ ਹੈ ਭੂਪਤ।
ਇਉਂ ਕਹੇ ਤਾਂ ਬਲਭੱਦਰ ਵੀ ਕੀ ਲੈਣਾ ਰਹਿਣਾ ਉਹਦੇ ਕੋਲ, ਇਹ ਮਣੀ ਨੇ ਉੱਥੇ ਲੁਕੋ ਲਈ ਹੈ ਕ੍ਰਿਸ਼ਨ ਨੇ। ਤੇ।
ਕਹਿਣ ਲੱਗਾ, ਬਲਭੱਦਰ ਕਹਿੰਦਾ ਮੇਰਾ ਰਾਜਾ ਇੱਕ ਸਿੱਖ ਆਇਆ ਦੁਰਯੋਧਨ,
ਮੋ ਇਕ ਸਿੱਖ ਹੈ ਭੂਪਤ, ਜਾਤ ਤਹਾਂ ਹਉ ਸੋ ਐਸੇ ਸੁਨਾਈ।
ਮੈਂ ਉੱਥੇ ਜਾਣਾ ਨਹੀਂ ਮਿਲਣੀ ਉਸ ਨੂੰ ਆਪ।
ਯੋ ਬਤੀਆ ਕਹਿ ਜਾਤ ਰਹੋ,
ਇਹ ਕਹੇ ਕਿ ਬਲਭੱਦਰ ਵੀ ਤੁਰ ਗਿਆ।
ਯਦਵੀਰ ਕੀ ਕਹਿ ਮਨ ਮੈਂ ਦੁਚਤਾ।
ਕ੍ਰਿਸ਼ਨ ਵੱਲੋਂ ਦੁਵਿਧਾ ਕਰਕੇ ਕ੍ਰਿਸ਼ਨ ਨੇ ਮੇਰੇ ਨਾਲ ਫਰਕ ਰੱਖਿਆ।
ਦੋਹਰਾ ਜੋ ਮੁਸਲੀ ਤੇ ਪੈ ਗਇਓ,
ਜਦੋਂ ਮੂਸਲੀ ਚਲਿਆ ਗਿਆ ਉੱਥੇ, ਰਾਜੇ ਨੇ ਸੁਖ ਪਾਇਆ,
ਤਉ ਭੂਪਤ ਸੁਖ ਪਾਏ। ਲੈ ਆਪਣੇ ਤੇ ਧਾਮ ਗਇਓ, ਆਗੇ ਹੀ ਤੇ ਆਏ।
ਆਪਦੇ ਘਰ ਚ ਲੈ ਗਿਆ। ਅੱਗੇ ਆ ਕੇ ਦੁਰਯੋਧਨ ਇਹ ਗੁਰਜ ਦੇ ਯੁੱਧ ਚ ਬੜਾ ਚਤੁਰ ਸੀ ਨਾ ਬਲਭੱਦਰ,
ਕਦਾ ਯੁੱਧ ਮੈਂ ਅਤ ਚਤਰ, ਯੋ ਸਭ ਤੇ ਸੁਨ ਪਾਏ।
ਇਹ ਉਹ ਸਾਰਿਆਂ ਤੋਂ ਸੁਣ ਲਿਆ ਸੀ ਦੁਰਯੋਧਨ ਨੇ।
ਤਬੈ ਦੁਰਜੋਧਨ ਹਲੀਤੇ, ਸਭ ਸੀਖੀ ਬਿਧ ਆਏ।
ਦੁਰਯੋਧਨ ਬਲਭੱਦਰ ਤੋਂ ਇਹ ਜਿਹੜੀ ਗੁਰਜ ਚਲਾਉਣ ਦੀ ਵਿਧੀ ਆ ਸਾਰੀ ਇਹ ਤੋਂ ਆ ਕੇ ਸਿੱਖੀ ਸੀ।
ਸਵਈਆ ਸਤ ਧੰਨਾ ਕਉ ਮਾਰ ਜਬੈ, ਜਦ ਨੰਦਨ ਦਵਾਰਵਤੀ ਹੂੰ ਕੇ ਭੀਤਰ ਆਇਓ।
ਸਤ ਧੰਨੇ ਨੂੰ ਮਾਰ ਕੇ ਜਦੋਂ ਕ੍ਰਿਸ਼ਨ ਦਵਾਰਕਾ ਚ ਆ ਗਿਆ,
ਕੰਚਨ ਕੋ ਅਕਰੂਰ ਬਨਾਰਸ,
ਸੋਨੇ ਦੇ ਦਾਨ ਕਰਦਾ ਅਕਰੂਰ ਬਨਾਰਸ ਵਿੱਚ।
ਦਾਨ ਕਰੈ ਬਹੁ ਯੋ ਸੁਨ ਪਾਇਓ।
ਬੜਾ ਸੁਣਿਆ ਕਿ ਕ੍ਰਿਸ਼ਨ ਦਾ ਚਾਚਾ ਹੈ ਨਾ ਜਿਹੜਾ ਅਕਰੂਰ, ਉਹ ਸੋਨੇ ਦਾ ਦਾਨ ਕਾਂਸੀ ਚ ਕਰਦਾ।
ਸੂਰਜ ਦਿੱਤ ਉਹੀ ਪੈ ਹੈ ਮਨ,
ਉਹ ਸੂਰਜ ਦੀ ਦਿੱਤੀ ਹੋਈ ਮਣੀ ਉਹਦੇ ਕੋਲ ਹੀ ਹੈ, ਅਕਰੂਰ ਕੋਲ।
ਯੋ ਆਪਣੇ ਮਨ ਮੈਂ ਸੋ ਜਨਾਇਓ।
ਇਹ ਉਹ ਮਨ ਚ ਸਮਝ ਲਿਆ ਕ੍ਰਿਸ਼ਨ ਨੇ।
ਮਾਨਸ ਭੇਜ ਭਲੋ ਤੇ ਪੈ,
ਇੱਕ ਆਦਮੀ ਭਲਾ ਮਾਨਸ ਭੇਜ ਕੇ ਆਪਦੇ ਕੋਲੇ ਸੱਦਿਆ ਅਕਰੂਰ ਨੂੰ।
ਤੇ ਕੋ ਆਪਣੇ ਪਹਿ ਬੋਲ ਪਠਾਇਓ। ਜੋ ਹਰ ਪੈ ਸੋ ਆਵਤ ਭਇਓ, ਇਹ ਤੇ ਮਨ ਤੋਂ ਇਨ ਮੰਗ ਲਈ ਹੈ।
ਜੋ ਅਕਰੂਰ ਕੋਲੇ ਆਇਆ ਕ੍ਰਿਸ਼ਨ ਦੇ, ਇਹ ਮਣੀ ਮੰਗ ਲਈ, ਕਹਿੰਦੇ ਮਣੀ ਤਾਂ ਦੇ ਦੇ, ਤੂੰ ਚੱਕੀ ਫਿਰਦਾ,
ਸੂਰਜ ਜੋ ਤੇ ਰੀਝ ਦਈ,
ਜਿਹੜੀ ਸੂਰਜ ਨੂੰ ਪ੍ਰਸੰਨ ਹੋ ਕੇ ਦਿੱਤੀ ਸੀ।
ਤਨ ਸਤ ਕੀ ਜਾਂ ਹਿਤ ਦੇਹ ਗਈ ਹੈ।
ਸਤ ਧੰਨੇ ਦੀ ਜਿਹਦੇ ਵਾਸਤੇ ਦੇ ਗਈ ਹੈ,
ਜਾਂ ਹਿਤ ਸਿਆਮ ਤ੍ਰਿਆ ਹਰ ਭਰਾਤਾ ਹੈ।
ਜਿਸ ਦੀ ਵਾਸਤੇ ਕ੍ਰਿਸ਼ਨ ਜੀ ਦੀ ਇਸਤਰੀ ਸਤਭਾਮਾ ਜਿਹੜੀ ਹੈ ਉਹਦਾ ਦਿਲ ਦੁਖੀ ਕੀਤਾ ਤੇ ਭਰਾ ਦਾ ਚਿੱਤ ਵੀ ਟੁੱਟ ਗਿਆ ਬਲਭੱਦਰ ਦਾ ਵੀ ਕ੍ਰਿਸ਼ਨ ਨਾਲੋਂ।
ਮਨ ਹੈ ਕੀ ਮਨ ਬਾਤ ਠਈ ਹੈ,
ਇਹ ਮਾਣ ਦੀ ਗੱਲ 'ਚ ਗੱਲ ਕਰ ਲਈ ਮਨ 'ਚ,
ਸੋ ਦਿਖ ਰਾਏ ਸਭੋ ਹਰ ਖਾਏ ਹਰ ਖਾਏ ਕੈ।
ਉਹ ਦਿਖਾ ਦੇ ਸਾਰਿਆਂ ਨੂੰ ਖੁਸ਼ ਕਰ ਦੇ।
ਲੈ ਅਕਰੂਰ ਹੈ ਫੇਰ ਦਈ ਹੈ।
ਅਕਰੂਰ ਨੂੰ ਦੇਖ ਲੈ ਕੇ ਤਾਂ ਫਿਰ ਉਹਨੂੰ ਵਾਪਸ ਕਰਤੀ, ਲੈ ਵੀ ਤੈਨੂੰ ਦੇ ਦਿੰਦੇ।
ਸਵਈਆ ਜੋ ਸਤਰਾਜਿਤ ਕੈ ਕਰ ਸੇਵ ਸੋ,
ਜਿਹੜੀ ਸਤਰਾਜਿਤ ਨੇ ਸੂਰਜ ਦੀ ਸੇਵਾ ਕਰਕੇ,
ਸੂਰਜ ਕੀ ਫੁਨ ਤਾਹਿ ਤੇ ਪਾਈ।
ਸੂਰਜ ਦੀ ਸੇਵਾ ਕਰਕੇ ਪਾਈ ਸੀ ਮਣੀ,
ਜਾਂ ਹਰ ਕੈ ਇਹ ਕੋ ਬਧ ਕੈ,
ਜਿਸ ਨੇ ਹਰ ਸ਼ੇਰ ਨੂੰ ਮਾਰ ਕੇ
ਇਹ ਕੋ ਬਧ ਕੈ ਤਨ ਸਤ ਸੋ ਆਪਣੀ ਦੇਹ ਗਵਾਈ।
ਅਤੇ ਜਿਸ ਨੂੰ ਮਾਰ ਕਰਕੇ, ਸ਼ੇਰ ਨੂੰ ਮਾਰ ਕੇ ਇਹਦਾ ਪ੍ਰਸੇਨ ਭਰਾ ਨੂੰ ਮਾਰ ਕੇ ਸ਼ੇਰ ਲੈ ਗਿਆ ਸੀ, ਫਿਰ ਜਾਮਾਵੰਤ ਦੇ ਕੋਲੇ ਆਈ ਸੀ, ਫਿਰ ਸਤਰਾਜੀਤ ਕੋਲੇ ਆਈ ਸੀ। ਸਤਰਾਜੀਤ ਨੂੰ ਮਾਰ ਕਰਕੇ ਦੇਹ ਸਤਰਾਜੀਤ ਦੀ ਗੁਆਤੀ ਮਣੀ ਖੋਹਣ ਵਾਸਤੇ ਬਰਮਾ ਕਿਰਤ ਨੇ।
ਧਨ ਸਤ ਸੋ ਆਪਣੀ ਦੇਹ ਗਵਾਈ।
ਧਨ ਸਤ ਧੰਨੇ ਨਾਲ ਦੀ ਦੇਹ ਗਵਾ ਲਈ।
ਤਾਹੇ ਗਇਓ ਅਕਰੂਰ ਸੋ ਲੈ।
ਅਕਰੂਰ ਲੈ ਗਿਆ ਸੀ ਉਸ ਮਣੀ ਨੂੰ।
ਤਿਹ ਤੇ ਫਿਰ ਸੋ ਬਿਰਜਨਾਥ ਪੈ ਆਈ।
ਕ੍ਰਿਸ਼ਨ ਜੀ ਦੇ ਪਾਸ ਫੇਰ ਆ ਗਈ ਉਹ ਮਣੀ।
ਸੋ ਹਰ ਦੇਤ ਭਇਓ ਤਿਹ ਕੋ।
ਕ੍ਰਿਸ਼ਨ ਜੀ ਨੂੰ ਉਹਨੂੰ ਦੇ ਦਿੱਤੀ।
ਮੁੰਦਰੀ ਮਨੁ ਸਿਆਮ ਜੂ ਰਾਘਵ ਹਾਈ।
ਮਾਨੋ ਕ੍ਰਿਸ਼ਨ ਦੇ ਰਾਮਚੰਦਰ ਦੇ ਹੱਥ ਦੀ ਮੁੰਦਰੀ ਸੀ ਹਨੂਮਾਨ ਨੂੰ ਜੋ ਦਿੱਤੀ ਸੀ ਸੀਤਾ ਦੀ ਖਬਰ ਲੈਣ ਗਏ ਨੂੰ, ਇਸ ਪ੍ਰਕਾਰ ਦੀ ਸੀ ਇਹ।
ਦੋਹਰਾ। ਵੱਡੇ ਜਸਹਿ ਪਾਵਤ ਭਇਓ।
ਬੜਾ ਜਸ ਪਾਇਆ ਕ੍ਰਿਸ਼ਨ।
ਮਨ ਦੈ ਸ੍ਰੀ ਜਦਬੀਰ।
ਕ੍ਰਿਸ਼ਨ ਜੀ ਨੂੰ ਮਣੀ ਦੇ ਕੇ ਅਕਰੂਰ ਨੂੰ,
ਜੋ ਕਟਿਆ ਸਿਰ ਦੁਰਜਨਨ।
ਜਿਹੜਾ ਦੁਰਜਨਾਂ ਦੇ ਸਿਰਾਂ ਨੂੰ ਕੱਟਣ ਵਾਲਾ ਹੈ, ਸਾਧੂਆਂ ਦੇ ਪੀੜਾਂ ਨੂੰ ਮੇਟਣ ਵਾਲਾ ਹੈ।
ਹਰਤਾ ਸਾਧਨ ਪੀਰ। ਐਸੇ ਦਸਮ ਸਕੰਦੇ ਪੁਰਾਣੇ ਵਿਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਸਤ ਧੰਨੇ ਕੋ ਬਧ ਕੈ ਅਕਰੂਰ ਕੋ ਮਨ ਦੇਤ।